ਅਸ ਵਕਤ ਅਸੀਂ ਖਨੋਰੀ ਬੋਰਚੇ ਚ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਗਵਤ ਹੈ ਅੱਜ 16ਵੇਂ ਦਿਨ ਚ ਮੈਂ ਤਾਂ ਕਹਿ ਸਕਦਾ ਵੀ ਇਸ ਪੁਸ਼ਪ ਪਾਲੀ ਰਹਿ ਗਿਆ ਕਿ 17ਵੇਂ ਦਿਨ ਤੇ ਦਾਖਲ ਹੋਣ ਵਾਲੇ ਆ ਤਕਰੀਬਨ 10:30 ਵਜੇ ਨੇ ਜਿਹੜੀ ਅਸੀਂ ਸੂਚਨਾ ਦੇਣ ਲੱਗੇ ਆ ਕਿ ਜਿੰਨੀ ਕ ਸਾਨੂੰ ਹਰਿਆਣੇ ਵਾਲੇ ਪਾਸਿਓ ਪੰਜਾਬ ਵਾਲੇ ਪਾਸਿਓ ਜਾਣਕਾਰੀ ਮਿਲੀ ਹੈ ਕਿ ਪੁਸ਼ੋ ਜਿਹੜੇ ਗੁਪਤ ਸੂਚਨਾ ਮਿਲੀ ਹੈ ਕਿ 2-3 ਵਜੇ ਸਾਡੇ ਇਸ ਮੋਰਚੇ ਦੇ ਵਿੱਚ ਕਿਸੇ ਵੇਲੇ ਵੀ ਇਹ ਦੋਨੇ ਸਰਕਾਰਾਂ ਰਲ ਕੇ ਹਮਲਾ ਕਰ ਸਕਦੀਆਂ ਹਮਲਾ ਕਰਨ ਦਾ ਮਤਲਬ ਕਿ ਜਿਹੜਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਦਾ ਅੱਜ 16ਵਾਂ ਦਿਨ ਹੈ ਕਿ ਪਿੱਛੇ ਵੀ ਅਸੀਂ ਪ੍ਰੋਗਰਾਮ ਦੇਖੇ ਨੇ ਕਿ ਵਾਰ-ਵਾਰ ਤੇ ਕਈ ਵਾਰੀ ਸਰਕਾਰ ਇਹਨਾਂ ਨੂੰ ਥਾ ਕੇ ਜਿਹੜਾ ਹਸਪਤਾਲ ਚ ਲਿਜਾ ਕੇ ਗੁਰੂਕੋਸ਼ ਲਾਉਣਾ ਮੋਰਚੇ ਤੋਂ ਪਿੱਛੇ ਹਟਾਉਣਾ ਮੈਂ ਅਸੀਂ ਅਪੀਲ ਕਰਾਂਗੇ ਇਸ ਵਕਤ ਕਿ ਪਮਾ 10:30 ਵੱਜ ਚੁੱਕੇ ਨੇ ਜਿੱਥੋਂ ਵੀ ਤੱਕ ਸਾਡੀ ਵੀਡੀਓ ਜਾਂਦੀ ਹੈ ਨੇੜਲੇ ਪਿੰਡ ਜਿਹੜੇ ਸਾਡੇ ਮੋਰਚੇ ਨਾਲ ਜੁੜੇ ਹੋਏ ਨੇ ਜਿੱਥੋਂ ਦੁੱਧ ਆ ਰਿਹਾ ਹੈ ਲੰਗਰ ਆ ਰਿਹਾ ਉਹਨਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਆਪਦੇ ਗੁਰੂ ਘਰਾਂ ਦੇ ਵਿੱਚ ਅਲੋਸਮੈਂਟਾਂ ਕਰਕੇ ਜਲਦੀ ਤੋਂ ਜਲਦੀ ਖਨੌਰੀ ਮੋਰਚੇ 'ਚ ਪਹੁੰਚ ਕੇ ਸਰਕਾਰ ਦਾ ਮੂੰਹ ਤੋੜਵਾ ਜਵਾਬ ਦੇਈਏ ਕਿ ਉਹਨਾਂ ਨੂੰ ਕੋਈ ਮੌਕਾ ਨਾ ਦੇਗੇ ਬਾਕੀ ਸਾਡੇ ਜਿੰਨੇ ਵੀ ਲੋਕ ਇਸ ਮੋਰਚੇ ਨਾਲ ਜੁੜੇ ਨੇ ਅਪੀਲ ਹੈ ਕਿ ਆਪ ਦਾ ਸਮਾਂ ਕੱਢ ਕੇ ਜਿਹੜੇ ਆਪਦੇ ਸਾਧਨਾਂ ਕੋਲੇ ਵਹਿਕਲਾ ਤੇ ਲੈ ਕੇ ਆਪਾਂ ਖਨੌਰੀ ਪਹੁੰਚ ਕੇ ਇਹ ਸਰਕਾਰ ਦੀ ਜਿਹੜੀ ਸੂਚਨਾ ਹੈ ਉਹਨੂੰ ਮੂੰਹ ਤੋੜ ਜਵਾਬ ਦੇਗੇ ਧੰਨਵਾਦ